ਅਸੀਂ ਅੱਜ ਪਹੁੰਚੇ, ਹਟ ਜਾ, ਪਸੀਨਾ ਪੂੰਝ ਲੈ। ਯੋ ਯੋ।
ਮਿਲਦੇ ਆ।
ਹੈਲੋ ਗਾਇਸ, ਕੀ ਹਾਲ ਚਾਲ? ਅਸੀਂ ਅੱਜ ਚੱਲੇ ਘੁੰਮਣ। ਮੈਂ
ਭੈਣ ਚੋ, ਤੁਹਾਨੂੰ ਨਹੀਂ ਗੱਡੀ 'ਚ ਬੈਠਣਾ ਆਉਂਦਾ ਅਜੇ ਤੱਕ।
ਹਾਂ ਬਾਈ, ਆ ਵੀਰੇ, ਆ ਜਾ।
ਸੈਲਫੀ ਕਰਾ।
ਸੈਲਫੀ ਬਾਈ।
ਮੱਥਾ ਟੇਕ ਚੱਲਾਂਗੇ ਵਿੱਚੋਂ।
ਇਹ ਤੇ ਸਾਲਾਂ ਤੋਂ ਰਿਸਰਚ ਚੱਲ ਰਹੀ ਹੈ ਵੀ ਸਰੀਏ ਵੱਢੇ ਕਾਹਦੇ ਨਾਲ, ਮੈਨੂੰ ਤਾਂ ਗ੍ਰਾਈਂਡਰ ਨਾਲ ਵੱਢੇ ਲੱਗਦੇ ਆ।
ਜੈ ਮਹਾਰਾਜ। ਭਲੀ ਬੋਲ, ਕੀ ਹਾਲ ਚਾਲ ਆ ਗਾਇਸ?
ਹੈਲੋ ਗਾਇਸ, ਕੀ ਹਾਲ ਚਾਲ? ਅਸੀਂ ਅੱਜ ਚੱਲੇ ਘੁੰਮਣ। ਮੈਂ ਆ ਗੋਰਾ, ਦਵਿੰਦਰ, ਦਵੀ, 8790 ਵਾਲੇ।
ਹਾਂ, 8790 ਵਾਲੇ।
ਬਾਕੀ ਜਾਂ ਤਾਂ ਪਿੱਛੇ ਸਾਰੀ ਦੇਖੋ, ਚੈੱਕ ਕਰ ਸਕਦੇ ਆ।
ਗੁੱਥਮ ਗੁੱਥਾ ਹੋਣ ਡਏ ਆ ਹਜੇ।
ਗੁੱਥਾ ਹੋਣ ਡਏ ਜੇ।
ਪੈਕਿੰਗ ਵਗੈਰਾ ਆਪਣੀ ਹੋ ਗਈ ਆ ਤੇ
ਪੈਕਿੰਗ ਵਗੈਰਾ ਹੋ ਗਈ ਆ, ਕਿੱਟ ਕੁੱਟ ਪਈ ਆ, ਸਾਰਾ ਕੁਝ। ਓਕੇ ਜੀ।
ਅੱਜ ਆਪਾਂ ਕਿੱਧਰ ਨੂੰ ਚੱਲੇ ਆ, ਉਹ ਦੱਸੋ।
ਪਹਿਲਾਂ ਗੱਡੀ ਚੈੱਕ ਕਰੋ, ਰੋਡ ਚੈੱਕ ਕਰੋ। ਬੱਦਲਵਾਈ ਬਹੁਤ ਸੋਹਣੀ ਆ।
ਮੌਸਮ ਲੱਗਣ ਡਿਆ।
ਸਟੀਅਰਿੰਗ ਵੀ ਦਿਸ ਰਿਹਾ ਇੱਥੋਂ।
ਟਰਾਲੇ ਟਰੂਲੇ ਨਜ਼ਰ ਆਉਣ ਡੇ ਆ ਸਾਡੇ ਹੈਵੀ ਟਰੱਕਾਂ ਨੂੰ। ਬੋਲੋ ਬਸ, ਹੁਣ ਆਪਾਂ ਚੱਲੇ ਕਿੱਧਰ, ਉਹ ਦੱਸੋ ਪੂਰਾ ਹੀ।
ਚੱਲੇ ਆਪਾਂ ਬਸ ਘੁੰਮਣ ਫਿਰਨ ਚੱਲੇ ਜੇ ਪਹਾੜਾਂ ਵੱਲ ਨੂੰ।
ਓਕੇ।
ਬਾਬੇ ਪਹਾੜਾਂ ਵੱਲ ਨੂੰ ਚੱਲੇ ਆ। ਲਓ ਜੀ, ਗਰੋਸਰੀ ਕਰ ਲਈ ਜੇ। ਦੰਦ ਨਹੀਂ ਕੱਢਣੇ ਖੱਚਰਾਂ ਵਾਂਗੂ, ਪਹਿਲਾਂ ਹੀ ਦੱਸਤਾ ਹੀ ਮੈਂ। ਭਕਾਈ ਨਹੀਂ ਕਰਨੀ, ਇਦਾਂ ਦੀ ਭਕਾਈ ਨਹੀਂ ਚੱਲਣੀ ਇੱਥੇ।
ਅਸੀਂ ਕੰਟੀਨਿਊ।
ਇਹ 8790 ਵਾਲੇ ਇਦਾਂ ਚ ਕਹਿੰਦੇ ਆ। ਕਰੋ ਚੈੱਕ ਗਾਇਸ, ਮੁੰਡਾ ਫਲ ਫਰੂਟ ਖਰੀਦਦਾ ਹੋਇਆ। ਦੋ ਦੋ ਲਿਫਾਫੇ ਭਰ ਲਏ। ਦੂਜੇ ਚ ਕੀ ਪਾਇਆ? ਸੇਬ। ਸਹੀ ਹੈ। ਓਕੇ ਗਾਇਸ, ਹੁਣ ਜਾ ਰਹੇ ਹਾਂ।
ਇਹ ਵੀਡੀਓ ਬਾਈ ਨੂੰ ਦਿਖਾਵਾਂਗੇ ਉੱਥੇ।
ਹਾਂ ਹਾਂ, ਬਾਈ ਨੂੰ ਆਪਾਂ ਬਲੌਗ ਪਾਉਣਾ ਆਪਾਂ, ਤੂੰ ਦੇਖੀ ਜਾਈਂ। ਇਹ ਗਾਇਸ, ਕਾਲੀ ਗੱਡੀ ਲਿਸ਼ਕਾਂ ਮਾਰਦੀ ਹੋਈ, ਪਜੈਰੋ 8790 ਵਾਲੇ। ਵਿੱਚ ਕਹਿੰਦੇ ਘੈਂਟ ਘੈਂਟ ਮੁੰਡੇ ਬੈਠੇ ਜੇ। ਇੱਧਰ ਵੀ ਖੋਲਦੇ ਫਿਰ ਹੁਣ।
ਲਓ ਜੀ।
ਬੰਦ ਵੀ ਕਰੀ ਇੱਧਰ ਹੋ।
ਲਾਈਟਮੈਨ।
ਲਾਈਟਮੈਨ।
ਮੈਨੂੰ ਬਿਠਾ ਲਿਓ ਕਦੇ ਤੁਰ ਜਾਓ।
ਭੈਣ ਚੋ, ਤੁਹਾਨੂੰ ਨਹੀਂ ਗੱਡੀ 'ਚ ਬੈਠਣਾ ਆਉਂਦਾ ਅਜੇ ਤੱਕ।
ਹੋਰ ਕਿਵੇਂ ਬਹਿੰਦੇ ਹੁੰਦੇ ਆ ਓਏ?
ਪੂਰੀ ਮਾਰੀ ਹਿੱਕ 'ਚ।
ਹਿੱਕ ਦੇ ਨਾਲ ਕਾਹਤੋਂ ਚੱਕੀ ਫਿਰਦਾ ਹਿੱਕ ਨਾਲ ਤੂੰ?
ਚੱਕਣੀ ਪੈਂਦੀ ਆ।
ਸੌਣਾ ਨਹੀਂ ਪਹਿਲਾਂ ਦਾ।
ਸਾਡੇ ਬੰਦੇ ਵੇਖ ਲੋ ਕਿਤੇ ਤੇ ਮਾਮਾ ਇਹ ਖੜਤਾ ਜਾਣ ਦਿੰਦੇ ਯਾਰ ਤੁਸੀਂ।
ਓਏ, ਤੈਨੂੰ ਕੀ ਆਖਿਆ? ਨਾ ਨਾ, ਕਾਪੀ ਪਾ ਕੇ ਆਉਣੀ ਸੀ।
ਉਹ ਵੀ ਬੜੀ ਸੋਹਣੀ ਵੀਡੀਓ ਆਉਂਦੀ ਆ।
ਆਪਾਂ ਨਾ ਉਧਰ ਹੀ ਜਾਣਾ, ਥੋੜਾ ਜਿਹਾ ਗਲਤ ਆ ਗਏ ਆਪਾਂ, ਉਧਰ ਨੂੰ ਜਾਣਾ ਸੀ ਥੱਲੇ ਤੇ ਉਧਰ ਨੂੰ ਚੱਲੇ ਹੁਣ ਫੇਰ ਆਪਾਂ ਥੱਲੇ। ਵੇਖ ਲਓ ਚਾਹ ਫੋਟੋਆਂ ਦੀ।
80 90 ਵਾਲੇ ਤੁਸੀਂ
ਹਾਂ ਬਈ ਆਜੋ ਆਜੋ, ਫੋਟੋ ਕਰਾਉਣੀ ਆ, ਆਜੋ ਆਜੋ, ਛੇਤੀ ਆਜੋ, ਅਸੀਂ ਗਾਂਹ ਨੂੰ ਜਾਣਾ।
80 90 ਵਾਲੇ ਆ ਬਾਈ, ਫੋਟੋ ਖਿੱਚਿਆ
ਹਾਂ ਬਈ ਆ ਵੀਰੇ, ਆਜੋ ਆਜੋ ਆਜੋ,
ਬਾਈ ਸੈਲਫੀ ਕਰਾਂਗੇ।
ਸੈਲਫੀ ਬਾਈ। ਚਲ ਬਾਈ ਬੈਠ ਗਏ ਪਿੱਛੇ ਹੁਣ।
ਬਹਿ ਜਾਓ ਬਹਿ ਜਾਓ ਬਹਿ ਜਾਓ। ਮੁੰਡੇ ਗੱਡੀ ਆਪਾਂ ਉਹ ਲਾਤੀ ਆ ਉੱਥੇ, ਠੀਕ ਹੈ, ਗਾਂਹ ਉੱਥੇ ਘਰ ਵਗੈਰਾ ਵੀ ਹੈਗੇ ਆ, ਵਧੀਆ ਗੱਡੀ ਦੀ ਸੁਰੱਖਿਆ। ਤੇ ਹੁਣ ਆਪਾਂ ਚੱਲੇ ਆ ਪਹਾੜਾਂ ਨੂੰ।
ਉਧਰ ਗਏ
ਉਧਰ ਸਿੱਧੇ ਆਓ ਵੇ, ਇੱਧਰ ਕਿੱਧਰ ਤਾਂ ਚੜ ਜਾਓਗੇ ਤੁਸੀਂ?
ਉਹਨਾਂ ਦੇ ਘਰੇ ਬਹਿ ਕੇ ਚਾਹ ਚੂਹ ਪੀ ਆਓ।
ਆਉਣਾ ਕਹਿੰਦਾ ਉਹਨਾਂ ਦੇ ਘਰੇ ਚਲੋ ਤੇ ਚਾਹ ਪਾਣੀ ਪੀ ਕੇ ਚੱਲ ਗਏ। ਇੱਥੋਂ ਆਪਣਾ ਹੁੰਦੀ hiking ਸਟਾਰਟ, ਬੀ ਪ੍ਰੀਪੇਅਰਡ। ਮੱਥਾ ਟੇਕ ਚੱਲਣਾ ਕਿ ਵਿੱਚੋਂ, ਮੱਥਾ ਟੇਕ ਚੱਲਣਾ ਕਿ ਵਿੱਚੋਂ। ਓ ਮਾਈ ਗॉड, ਉਹ ਵੇਖ ਸੁੱਖਾ ਆਪਦਾ ਲਾ ਕੇ ਚੱਲਿਆ ਕਿਉਂ ਓਏ
ਸੋਦੀ ਗਾਂ ਹਜੇ ਕਿੱਥੇ ਕੇ ਜਾਣਾ?
ਯਾਰ? ਸੁੱਖੇ ਐਂ ਲੱਭਣਾ ਵੀ ਪੱਧਰ ਜੇ ਪੱਧਰ, ਉਹ ਗਾਂਹ ਟਕਾਵਾਂਗੇ ਤਾਂ ਚੱਲ ਕੇ
ਗੋਲ ਗੋਲ ਦੇ ਯਾਰ।
ਉਹ ਬਸ ਇੱਥੇ ਹੀ ਤੁਸੀਂ ਤਾਂ ਭੈਣ ਦਾ ਗੋਲ ਗਏ ਇਹਨੂੰ ਗਾਂ ਦੀ।
ਇੱਥੇ ਹੀ ਬਹਿ ਗਏ।
ਹਾਂ,
ਓ ਓਏ ਗੁਫਾ,
ਉਹਦੇ ਵਿੱਚ ਪੱਥਰ ਚਿਣੇ ਹੋਏ ਉਹਦੇ ਗਾਂ।
ਹਾਂ।
ਜਾ ਸਰਪੰਚ ਥੱਲੇ ਬਹਿ ਜਾ ਉਹਦੇ। ਅਸੀਂ ਅੱਜ ਪਹੁੰਚੇ, ਹਟ ਜਾ ਪਸੀਨਾ ਪੂੰਝ ਲੈਣ। ਅਸੀਂ ਅੱਜ ਪਹੁੰਚੇ।
ਨਹੀਂ ਨਹੀਂ, ਉਹ ਪਹਿਲਾਂ ਮੈਂ ਅਮਨਦੀਪ ਸਿੰਘ ਕੈਮਰਾ ਰੋਲਿੰਗ ਦਵੀ ਦੇ ਨਾਲ ਤੁਹਾਡਾ ਸਵਾਗਤ ਕਰਦਾ ਅੱਜ ਦੇ ਵਲੌਗ ਦੇ ਵਿੱਚ।
ਸਵਾਗਤ ਨਹੀਂ, ਦਮ ਚੜਿਆ ਪਿਆ, ਮੋਟੀ ਜੀ ਗੱਲ ਸੁਣ।
ਚੱਲ
ਅਸੀਂ ਤਾਂ ਆਉਂਦੇ ਨਹੀਂ ਭੈਣ ਦੇ ਕਢਾਏ, ਧੱਕੇ ਨਾਲ ਲੈ
ਲਾਈਟਮੈਨ ਨੂੰ ਪਾਸੇ ਕਰ ਯਾਰ, ਲਾਈਟਮੈਨ ਵਿੱਚ ਆਈ ਜਾਂਦਾ।
ਧੱਕੇ ਨਾਲ ਲੈ ਕੇ ਆਏ ਆ।
ਚੱਲ ਹੁਣ ਦੱਸ।
ਅਸੀਂ ਆਏ ਬਹੁਤ ਹੀ ਨਾ ਸਮਈਆ ਸਰੀਏ ਵੱਡੇ ਆ। ਇਹਦੇ ਤੇ ਸਾਲਾਂ ਤੋਂ ਰਿਸਰਚ ਚੱਲ ਰਹੀ ਆ, ਪਤਾ ਤੁਹਾਨੂੰ? ਤੁਹਾਡੇ ਚ ਪਤਾ ਕਿਸੇ ਨੂੰ? ਨਹੀਂ ਪਤਾ, ਬਸ ਫਿਰ ਰਹਿਣ ਦੋ, ਫਿਰ ਬੋਲਿਓ ਨਾ।
ਨਹੀਂ।
ਇਹਦੇ ਸਾਲਾਂ ਤੋਂ ਰਿਸਰਚ ਚੱਲ ਰਹੀ ਹੈ ਵੀ ਸਰੀਏ ਵੱਡੇ ਕਾਦੇ ਨਾਲ? ਮੈਨੂੰ ਤਾਂ ਗ੍ਰਾਈਂਡਰ ਨਾਲ ਵੱਡੇ ਲੱਗਦੇ ਆ। ਹਜੇ ਤੱਕ ਇਹਨਾਂ ਦਾ ਕੁਝ ਨਹੀਂ ਪਤਾ ਲੱਗਿਆ ਵੀ ਇਹ ਕਿਉਂ ਵੱਢੇ ਗਏ ਤੇ ਇੱਥੇ ਕੀ ਸੀ। ਯੋ ਯੋ
ਮਿਲਦੇ ਆ ਨੈਕਸਟ ਵੀਡੀਓ 'ਚ। ਉਹ ਵੇ ਪੱਥਰ ਸੁੱਕੇ ਉਵੇਂ ਟਕਾ ਕੇ ਜਾਣੇ ਆ, ਉਹ ਵੇਖ। ਚਲੋ ਫਿਰ ਵਧੋ ਅੱਗੇ, ਪੱਥਰਾਂ ਬਾਰੇ ਦੱਸੋ ਕੁਛ ਸਰ ਜੀ, ਜਾਣਕਾਰੀ ਸਾਨੂੰ।
ਉਧਰ ਚੱਲਦੇ ਆ, ਆਜੋ।
ਆ ਗਿਆ ਤੇਰੇ ਲਾਗੇ ਹੀ ਆ।
ਉਹ ਭਰਿੰਡਾ ਵਾਲਾ ਖੇਂਦੀ ਜਾਂਦਾ।
ਹਾਂਜੀ ਸਰ ਜੀ, ਸਾਨੂੰ ਪੱਥਰਾਂ ਬਾਰੇ ਦੱਸਿਆ ਜਾਵੇ।
ਬਸ ਹੋ ਗਿਆ ਹੀ ਕੰਮ ਹੁਣ।
ਸਰਦੀ ਹੋ ਗਈ ਤੇ
ਆਪਾਂ ਚੱਲਦੇ ਆ ਸ਼ਾਰਟਕਟ ਤਰੀਕੇ ਵਿੱਚ ਦੀ।
ਸਾਡੇ ਨਾਲ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ।
ਹਾਂ ਹੁਣ ਬੋਲੋ ਪੱਥਰਾਂ ਬਾਰੇ ਕੁਛ।
ਇਹ ਦੇਖੋ ਹੁਣ ਅਸੀਂ ਇਹ ਇੱਕ ਹੋਰ ਰਹੱਸਮਈ ਤੁਹਾਨੂੰ ਆਹ ਦੇਖੋ ਪੱਥਰ, ਇਹਨੂੰ ਗੋਸਟ ਵੈਲੀ ਕਹਿੰਦੇ ਆ। ਇੱਥੇ ਪੱਥਰ ਰਾਤ ਨੂੰ ਤੁਰ ਪੈਂਦੇ ਨੇ, ਇਹ ਤਾਂ ਹੀ ਜਾਲ 'ਚ ਬੰਨ੍ਹ ਕੇ ਰੱਖੇ ਹੋਏ ਨੇ ਇਹਨਾਂ ਨੇ। ਦੇਖੋ, ਇਹ ਸਾਰੇ ਪੱਥਰ ਜਾਲ 'ਚ ਕੈਦ ਕਰੇ ਹੋਏ ਆ।
ਚਾਰ ਜਣਾ ਫੈਲਾ ਵਾਂਗੂ ਭੱਜ ਲੈਂਦੇ ਆ, ਹੁਣ ਸੰਗਲ ਪਾ ਕੇ ਰੱਖੇ।
ਹਾਂ,
ਜਿੰਗਲ ਵਾਲਾ ਹੂੰ।
ਉਹ ਜਿੰਗਲ ਵਾਲਾ ਹੂ ਵੀ ਲੱਭ ਗਿਆ ਆ ਮੇਰਾ। ਗਾਇਸ, ਉਹ ਬੰਦਾ ਇੱਕ ਤੁਰਿਆ ਦਾ ਲਾਲ ਟੋਪੀ ਵਾਲਾ ਸਾਨੂੰ ਪੱਥਰਾਂ ਦੇ ਵਿੱਚ ਨਜ਼ਰ ਆ ਰਿਹਾ ਏ। ਇਹ ਰਹੱਸਮਈ ਬੰਦਾ ਸਾਨੂੰ ਪਤਾ ਨਹੀਂ ਕਿੱਥੋਂ ਮਿਲਿਆ ਏ।
ਮਾਰਾ ਮਾਰਾ ਲਾਈਟ ਮਾਰਾ।
ਲੈਟ ਮਾਰ। ਇਹ ਰਹੱਸਮਈ ਬੰਦਾ ਗਾਇਬ ਹੋ ਗਿਆ ਇੱਕਦਮ ਪੱਥਰਾਂ ਦੇ ਵਿੱਚ।
ਜਿਵੇਂ ਹੀ ਉਹ ਅੱਗੇ ਜਾਂਦਾ, ਗਾਇਬ ਹੋ ਜਾਂਦਾ।
ਉਹ ਆ ਗਿਆ, ਆ ਗਿਆ, ਬਾਹਰ ਨਿਕਲਿਆ। ਕ੍ਰਿਸ਼ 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 ਕ੍ਰਿਸ਼। ਐਸੇ ਸਾਨੂੰ ਲੰਗੂਰ ਲੱਭਿਆ ਇੱਥੇ ਇੱਕ, ਤੇ ਵੈਸੇ ਤਾਂ ਉਹਨਾਂ ਨੇ ਕਿਹਾ ਵੀ ਪੈਟ ਲਾਉਣਗੇ, ਚਲੋ ਇਹ ਬਾਂਦਰਾਂ ਵਰਗੇ ਬਾਂਦਰੀ ਬਾਨਾ ਗਾਹ ਜਾ ਕੇ ਇਹਨਾਂ ਨੇ।
ਹੁਣ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ, ਯਾਦ ਰੱਖਿਓ ਮੈਨੂੰ ਆਪਣੇ, ਭੁੱਲਿਓ ਨਾ। ਹੁਣ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ, ਯਾਦ ਰੱਖਿਓ ਮੈਨੂੰ ਆਪਣੇ, ਭੁੱਲਿਓ ਨਾ।
ਚਲੋ ਵਿਖਾਈਏ ਤੁਹਾਡੇ ਬੁਰਾ ਹਾਲ ਕੀ ਹੋਏ ਵੇ ਆ।
ਰੋਕ ਵਾਲਾ ਥੋੜਾ ਨਹੀਂ ਹੁੰਦਾ ਸੀ ਉਹ।
ਗਾਹ ਨੂੰ ਸਮਝ ਗਏ ਨਾ, ਪਿੱਛੇ ਨਹੀਂ ਲੱਗਣਾ ਕਿਸੇ ਦੇ। ਤਦੇ ਮੈਂ ਤੁਹਾਨੂੰ ਅੱਗੇ ਲਾਇਆ। ਨੇ ਅਮਨ ਦੇ ਦਾਦੇ ਨੇ ਇੱਥੇ ਸੇਬ ਨੱਪੇ ਹੋਏ ਸੀਗੇ ਉਸ ਵੇਲੇ, ਉਹ ਕੱਢੇ ਨੇ। ਮੈਂ ਬਣਾ ਲਈਆਂ ਵੀਡੀਓ। ਮੱਥਾ ਟੇਕ ਕੇ ਖਾਦਾ ਤੇਰੇ ਪੁਰਸ਼ਾਂ ਨੂੰ ਇਹਨੇ, ਵੇਖ ਲਾ। ਗਾਇਸ, ਬੜੇ ਮਿੱਠੇ ਵੀ ਸੇਬ ਆ, ਜੰਮੂ ਕਸ਼ਮੀਰ ਦੇ ਹੀ ਲੱਗਦੇ। ਉਹ ਸਟਿੱਕਰ ਤਾਂ ਲਾਲ ਗਿਆ, ਇੱਕ ਮਿੰਟ। ਅਮਨ ਦੇ ਦਾਦੇ ਦੀਆਂ ਨਿਸ਼ਾਨੀਆਂ ਹੀ ਇੱਥੇ ਹੀ ਛੱਡ ਚੱਲੇ ਆ। ਰੱਖ ਚੱਕੋ ਜੀ। ਜੈ ਮਹਾਰਾਜ। ਭਲੀ ਕਤਾ। ਜੈ ਮਹਾਰਾਜ। ਭਲੀ ਕਤਾ ਕਰਨ ਨੂੰ ਨਹੀਂ ਆਉਂਦਾ। ਚੱਲ ਪਹਿਲਾਂ ਸਾਰਾ ਪਹਾੜ
ਜੜ ਬਣਾਈ ਆ, ਦੇਖ ਲੈ ਹੈ ਇੱਥੋਂ ਤੇ ਉਹ ਦੇਖ ਜੜ।
ਉਹੀ ਹੈ ਨਾ, ਪਹਾੜ ਦੇ ਸਹਾਰੇ ਹੀ ਖੜਾ ਸਾਰਾ ਦਰਖਤ, ਪਹਾੜ ਦੇ ਸਹਾਰੇ ਖੜਾ। पहाड़ों के बीच जल्दी दिन ढल जाता है, इसलिए हमें लगता है हमारे को आग जगा लेनी चाहिए। ਫਾਈਨਲੀ ਆ ਗਏ ਹਾਂ। ਕਿਹੜੀ ਸੀ ਵੈਲੀ ਇਹ? Rainbow valley.
Rainbow valley.
Rainbow valley ਦੇ ਵਿੱਚ ਲੋਕੇਸ਼ਨ ਬੜੀ ਘੈਂਟ ਆ, ਬਸ ਥੋੜਾ ਜਿਹਾ ਚਾਨਣ ਕਰਕੇ ਥੋੜੀ ਜਿਹੀ ਹੋ ਗਈ ਪ੍ਰੋਬਲਮ ਸਾਨੂੰ। ਯੋ ਉਹ ਸਾਡੀਆਂ ਉੱਥੇ ਕਿੱਟਾਂ ਪਈਆਂ, ਉਹ ਵੇਖੋ ਉੱਥੇ ਸਾਡੀਆਂ ਕਿੱਟਾਂ ਪਈਆਂ, ਇੱਥੋਂ ਤੱਕ ਆਏ ਆ ਕਿੱਟਾਂ ਕੁੱਟਾਂ ਛੱਡ ਕੇ।
ਏਦਾਂ ਕਰ ਲੈਣੇ ਨੇ, ਸੱਚ ਤੇਰਾ ਵਿੱਚ ਹੀ ਰਹਿ ਜਾਣਾ।
ਦੂਜੇ ਸੁਣ ਲਈ ਪਹਿਲਾਂ, ਫੇਰ ਉਹ
ਇੰਨੀ ਦੂਰੋਂ ਚੜ ਕੇ।
ਤੇ ਹੁਣ ਆ ਵੇਖੋ ਪਾਣੀ ਤੁਹਾਨੂੰ ਵਿਖਾਉਂਦੇ ਹਾਂ ਜਿਹੜਾ ਖੜਾ ਏ।
ਚਾੜੀਆਂ ਉੱਤੇ।
ਆ ਇੱਥੇ ਆਵੇ ਪਾਣੀ ਖੜਾ, ਜਿਹੜੀ ਵੈਲੀ 'ਚ ਪਾਣੀ ਦੀ ਗੱਲ ਕਰਦੇ ਹੁੰਦੇ ਆ। ਬਹੁਤ ਜ਼ਿਆਦਾ ਡੂੰਘਾ ਪਾਣੀ। ਗਾਂਹ ਹਜੇ ਵੈਲੀ ਹੋਰ ਹੈਗੀ ਆ, ਗਾਂਹ ਦੀ ਗਾਂਹ, ਅੱਗੇ ਦੀ ਅੱਗੇ, ਬਟ ਥੋੜਾ ਹਨੇਰਾ ਜ਼ਿਆਦਾ ਹੋ ਗਿਆ ਕਰਕੇ ਤੇ ਸਾਨੂੰ ਲੋਕੇਸ਼ਨ ਵੀ ਨਹੀਂ ਦਿਖ ਰਹੀ ਕਿੱਧਰ ਦੀ ਕਿੱਧਰ ਜਾਣਾ, ਤਾਂ ਕਰਕੇ ਇੱਥੋਂ ਹੀ ਪਲਾਨ ਕੈਂਸਲ ਕਰਦੇ ਹਾਂ ਤੇ ਵਾਪਸ ਹੀ ਪਿੱਛੇ ਮੁੜਦੇ ਹਾਂ। ਸਰਪੰਚ ਸਾਹਿਬ ਦੇ ਹੱਥ ਦੀ ਚਾਹ ਪੀਂਦੇ ਹਾਂ ਜਾ ਕੇ ਵਾਪਸ ਗੱਡੀ ਕੋਲੇ। ਉਹ ਮੁੰਡਾ ਆਹ ਕਾਰੀਗਰੀ ਮੇਰੀ ਆ। ਪੱਥਰ ਹੈਗੇ 1 2 3 3 6 3 9 ਤੇ 1 10, 10 ਪੱਥਰ ਪੂਰੇ ਆਪਣੇ ਗਿਣਤੀ ਦੇ ਆ। ਇੱਥੇ ਸੁਖਵੀਰ ਦਾ ਨਾਂ ਲਿਖਿਆ ਜਾਣਾ ਏ। ਸੁੱਖ ਦੇ ਆ ਗਿਆ 7 ਪੱਥਰ ਗਿਣਤੀ ਦੇ। ਇਹ ਆ ਗਿਆ ਪਾਣੀ। ਗਾਇਸ, ਕਿੱਟਾਂ ਕੁੱਟਾਂ ਮੁੰਡੇ ਨੇ ਦੁਬਾਰਾ ਪਾ ਲਈਆਂ। ਵਾਪਸ ਆਪਾਂ ਇਸ ਲੋਕੇਸ਼ਨ ਤੋਂ ਉਤਰੇ ਸੀਗੇ, ਠੀਕ ਹੈ। ਆਹ ਵੈਲੀ ਚ ਉਧਰਲੀ ਸਾਈਡੋਂ ਆਏ ਆ, ਉਧਰਲੀ ਸਾਈਡੋਂ ਆ ਸਾਡਾ ਗੋਰਾ ਜਿਹਾ ਮੁੰਡਾ, ਗੋਰਾ ਜਿਹਦਾ ਨਾਂ ਏ।
ਮੁੰਡਾ ਗੋਰਾ ਆ, ਰੰਗ ਕਾਲਾ ਤਾਂ ਗੋਰਾ ਆ।
ਗੋਰਾ ਜਿਹਾ ਤੇ ਜਿਹਦਾ ਨਾਂ ਗੋਰਾ ਏ। ਤੇ ਹੁਣ ਆਪਾਂ ਚੱਲੇ ਆ ਵਾਪਸ ਪਹਾੜ ਤੋਂ। ਠੀਕ ਹੈ ਜੀ। ਇਹ ਮੇਰੀ ਜੀ ਭੂਆ ਦਾ ਮੁੰਡਾ ਏ। ਚੱਕੋ ਮੁੰਡਿਓ, ਇੱਥੇ ਆਪਾਂ ਆਏ ਸੀਗੇ, ਇੱਥੋਂ ਮੱਥਾ ਟੇਕ ਕੇ ਆਏ। ਗੋਰਾ ਜੀ ਆਪਣੇ ਆ ਗਿਆ, ਲਾਸਟ ਬੰਦੇ ਆਪਣੇ ਮੱਥਾ ਟੇਕ ਕੇ। ਚੱਕੋ ਮੁੰਡਿਓ, ਗੱਡੀ 'ਚ ਆ ਕੇ ਬਹਿ ਗਏ ਆ। ਓਕੇ ਰੇ ਮੁੰਡਿਓ?
Okay okay.
ਹੁਣ ਚੱਲਦੇ ਆਂ ਗਾਂਹ ਜਾ ਕੇ ਚਾਹ ਚੂ ਪੀਨੇ ਬਣਾ ਕੇ। ਚੱਕੋ ਬਈ, ਮੁੰਡੇ ਟਾਈਮ ਤੇ ਪਹੁੰਚ ਗਿਆ ਔਨ the spot. ਚਾਹਾਂ ਬਣ ਰਹੀਆਂ ਇੱਥੇ ਆ ਕੇ। ਜਗੀ ਜਾਂਦਾ? ਹਾਂ, ਜਗੀ ਜਾਂਦਾ। ਚਾਹ ਚੂ ਪੀ ਲਈ ਆ ਮੁੰਡਿਆਂ ਨੇ, ਕੱਪਾਂ ਕੁੱਪੀਆਂ ਸਾਂਭਤੀਆਂ ਏ।
ਸਾਂਭਤੀਆਂ ਨਹੀਂ, ਸੜਕੀਆਂ।
ਅੱਛਾ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਆ, ਬਸ ਚਲੋ ਘਰ ਨੂੰ।
ਘਰੇ ਜਾ ਕੇ ਐਂਡਿੰਗ ਕਰਨੀ ਹੈ ਕਿ ਇੱਥੋਂ ਹੀ ਕਰ ਦਈਏ?
ਕਿੱਥੇ ਤੂੰ ਦੇਖ ਜੇ ਮੈਂ ਤੈਨੂੰ ਠੀਕ ਲੱਗਦਾ।
ਕੇਰਾ ਇੱਥੇ ਕਰ ਲੈ, ਜੇ ਨਾ ਬਣੀ ਗੱਲ ਤਾਂ ਘਰੇ ਕਰ ਦੀ ਮੁੜ ਕੇ ਫੇਰ।
ਕਰ ਫਿਰ ਗੋਰੇ, ਗੋਰੇ ਕਰ ਫਿਰ ਸ਼ੱਕਰ ਪਿਆਰਾ ਸਾਡੇ ਚੈਨਲ ਨੂੰ ਕਰ ਦਿਓ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ 8790 ਵਾਲੇ ਨੂੰ।
ਸਾਡੇ ਨਾਲ
ਜੇ ਤੁਸੀਂ ਸਬਸਕ੍ਰਾਈਬ ਕਰੋਗੇ ਤੁਹਾਨੂੰ ਕੱਪੀਆਂ ਫ੍ਰੀ ਦਿੱਤੀਆਂ ਜਾਣਗੀਆਂ।
ਬਾਅਦ ਚੋਂ ਇਸ ਤੋਂ ਬਾਅਦ ਮੈਂ ਸਾਡੇ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਦੱਬ ਕੇ।
ਗੂਠੇ ਵਾਲਾ ਥੰਬਸ ਅਪ ਵੀ ਨੱਪਿਓ।
Thumbs up.
ਬਸ ਆਹੀ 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 ਕਰਨਾ, ਆਹੀ ਕਰਨਾ। ਚਲੋ ਜੀ, ਮਿਲਦੇ ਨੈਕਸਟ ਵਲੌਗ ਦੇ ਵਿੱਚ। ਤੇ ਆ ਸਾਡਾ ਸੁੱਖਾ ਪੈੜਕ ਚੱਟਦਾ ਹੋਇਆ, ਇਹਦੇ ਨਾਲ ਹੀ ਕਰਦੇ ਸੀ ਵਲੌਗ ਦੀ ਸਮਾਪਤੀ।
ਚਲੋ ਜੀ, ਓਕੇ।